ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਐਮਡੀ ਮੈਡਮ ਤਨੂ ਕਸ਼ਅਪ ਵੱਲੋਂ ਅੱਜ ਸਿਵਲ ਹਸਪਤਾਲ HOSHIARPUR 'ਚ ਕੋਵਿਡ ਵੈਕਸੀਨੇਸ਼ਨ ਨੂੰ ਲੈ ਕੇ ਕੀਤੀਆਂ ਜਾ ਰਹੀਆਂ ਤਿਆਰੀਆਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਉਹਨਾਂ ਨਾਲ ਡਿਪਟੀ ਕਮਿਸ਼ਨਰ HOSHIARPUR Shrimati Apneet Riyat, civil surgeon doctor Jasvir Singh ਸਮੇਤ ਹਸਪਤਾਲ ਦੇ ਹੋਰ ਵੀ ਸੀਨੀਅਰ ਅਧਿਕਾਰੀ ਮੌਜੂਦ ਸਨ। ਇਸ ਮੌਕੇ ਮੈਡਮ ਤਨੂ ਕਸ਼ਅਪ ਨੇ ਸਿਹਤ ਅਧਿਕਾਰੀਆਂ ਨੂੰ ਹਸਪਤਾਲ 'ਚ ਸੁਚਾਰੂ ਪ੍ਰਬੰਧਾਂ ਸੰਬੰਧੀ ਕੁਝ ਕਮੀਆਂ ਨੂੰ ਜਲਦੀ ਦੂਰ ਕਰਨ ਦੇ ਨਿਰਦੇਸ਼ ਜਾਰੀ ਕੀਤੇ। ਉਹਨਾਂ ਕਿਹਾ ਕਿ ਕੋਵਿਡ ਦੇ ਦੌਰ 'ਚ ਸਿਹਤ ਵਿਭਾਗ ਦੇ ਸਾਰੇ ਅਧਿਕਾਰੀਆਂ ਤੇ ਕਰਮਚਾਰੀਆਂ ਵੱਲੋਂ ਤਨਦੇਹੀ ਨਾਲ ਕੰਮ ਕੀਤਾ ਗਿਆ ਏ ਤੇ ਇਸ ਮੁਸ਼ਕਿਲ ਘੜੀ 'ਚ ਲੋਕਾਂ ਨੂੰ ਬਿਹਤਰ ਸਿਹਤ ਸੁਵਿਧਾਵਾਂ ਉਪਲਬਧ ਕਰਵਾਈਆਂ ਗਈਆਂ ਨੇ। ਉਹਨਾਂ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਮਾਸਕ ਦੀ ਵਰਤੋਂ ਜ਼ਰੂਰ ਕਰਨ, ਕਿਉਂਕਿ ਜਦੋਂ ਤੱਕ ਵੈਕਸੀਨ ਨਹੀਂ ਆ ਜਾਂਦੀ ਉਦੋਂ ਤੱਕ ਮਾਸਕ ਹੀ ਵੈਕਸੀਨ ਹਨ। HOSHIARPUR NEWS ਦੇ ਨਾਲ ਚੇਤਨ ਕਸ਼ਅਪ ਦੀ ਰਿਪੋਰਟ।
ਸੋ ਅੱਜ ਮੈਂ HOSHIARPUR ਦਾ ਦੌਰਾ ਅਪ- ਸਾਡੇ ਸਟੇਟ ਵੱਲੋਂ, ਹੁਣ ਡਿਪਾਰਟਮੈਂਟ ਵੱਲੋਂ ਸਾਰੇ ਜਿਹੜੇ ਹੈੱਡਕੁਆਟਰ ਤੇ ਸੀਨੀਅਰ ਅਫਸਰ ਹੈਗੇ ਨੇ, ਉਹਨਾਂ ਨੂੰ ਜ਼ਿਲ੍ਹਿਆਂ ਦੀ ਵੰਡ ਕੀਤੀ ਹੋਈ ਹੈਗੀ ਹੈ ਔਰ ਸਾਨੂੰ ਇਹ ਹਿਦਾਇਤਾਂ ਹੈਗੀਆਂ ਨੇ ਕਿ ਆਪਾਂ ਹਰ ਹਫਤੇ ਦੇ ਅ, ਵੀਰਵਾਰ ਨੂੰ ਆਪਣੇ ਇੱਕ ਜ਼ਿਲ੍ਹੇ ਦੇ ਵਿੱਚ ਵਿਜ਼ਿਟ ਕਰੀਏ ਔਰ ਦੇਖੀਏ ਕਿ ਕੀ ਦਿੱਕਤਾਂ ਹੈਗੀਆਂ ਨੇ ਇੱਥੇ, ਸਿਚੁਏਸ਼ਨ ਕੀ ਚੱਲ ਰਹੀ ਹੈਗੀ ਹੈ, ਕੀ ਰਿਕੁਆਇਰਮੈਂਟਸ ਨੇ। ਅ, ਮੈਨੂੰ ਚਾਰ ਜ਼ਿਲ੍ਹੇ ਮਿਲੇ ਹੋਏ ਹੈਗੇ ਨੇ, HOSHIARPUR ਉਹਨਾਂ ਚੋਂ ਇੱਕ ਹੈ। ਇਸ ਕਰਕੇ ਅੱਜ ਮੈਂ ਸਿਵਲ ਹਸਪੀਟਲ ਔਰ ਬਾਕੀ ਕੋਵਿਡ ਰਿਲੇਟਡ ਜਿਹੜੀ ਇੱਥੇ ਦੀ ਤਿਆਰੀਆਂ, ਵੈਕਸੀਨ ਰਿਲੇਟਡ ਤਿਆਰੀਆਂ, ਉਹਦਾ ਅ, ਜਿਹੜਾ ਹੈਗਾ ਮੈਂ ਰਿਵਿਊ ਦੇਖਣਾ ਹੈਗਾ। ਡੀ ਸਾਹਿਬ ਨਾਲ ਹੈਗੇ ਨੇ, ਪੂਰੀ ਹੈਲਥ ਟੀਮ ਹੈਗੀ ਹੈ ਐਂਡ ਮੈਂ ਇਹੀ ਦੇਖਣਾ ਹੈ।
ਕਿੰਨੀ ਕੁ ਇੱਥੇ ਵੈਕਸੀਨ ਜਿਹੜੀ ਹੈ ਡੰਪ ਹੋ ਸਕਦੀ ਹੈ? ਕਿੰਨਾ ਇੱਥੇ ਕੀ ਰੀਜਨਲ ਸੈਂਟਰ ਬਣਾਇਆ ਜਾ ਰਿਹਾ?
ਸੋ ਇੱਥੇ ਹਾਂਜੀ, ਅ, HOSHIARPUR ਨੂੰ ਰੀਜਨਲ ਸੈਂਟਰ ਬਣਾਇਆ ਗਿਆ ਹੈ। ਕੁਝ ਤਿੰਨ ਤੋਂ ਚਾਰ ਜ਼ਿਲ੍ਹੇ ਹੋਰ ਮੈਪ ਕੀਤੇ ਜਾਣਗੇ। ਇਸ ਵੇਲੇ ਨੰਬਰਸ ਤੁਹਾਨੂੰ ਆਪਾਂ ਸਪੈਸੀਫਿਕਲੀ ਨਹੀਂ ਦੱਸ ਸਕਾਂਗੇ, ਪਰ ਇੰਨੀ ਜ਼ਰੂਰ ਹੈਗੀ ਹੈ ਕਿ ਇੱਥੇ ਜਿਹੜੀ ਇਹਨਾਂ ਦੀ ਤਿਆਰੀ ਹੈਗੀ ਹੈ, ਇਹ ਅ, ਤਿੰਨ ਚਾਰ ਜ਼ਿਲ੍ਹਿਆਂ ਨੂੰ ਕੇਟਰ ਕਰਨ ਲਈ ਸਫੀਸ਼ੀਐਂਟ ਲੱਗਦੀ ਹੈ। ਕੁਝ ਇੱਕ ਇਸ਼ੂਜ਼ ਜਿਹੜੇ ਹੁਣ ਟੀਮ ਇੱਥੇ ਦੱਸ ਰਹੀ ਹੈਗੀ ਹੈ, ਵਾਪਸ ਜਾ ਕੇ ਆਮ ਸ਼ੋਰ ਉਹਨੂੰ ਆਪਾਂ ਪੂਰਾ ਕਰ ਲਵਾਂਗੇ।
ਤੁਸੀਂ ਸਿਵਲ ਹਸਪਤਾਲ ਦਾ ਐਮਰਜੈਂਸੀ ਚੈੱਕ ਕੀਤੀ ਹੈ, ਲੈਬੋਰਟਰੀ ਚੈੱਕ ਕੀਤੀ ਹੈ, ਸਾਰਾ ਕਰੋਨਾ ਵਾਰਡ ਚੈੱਕ ਕੀਤਾ, ਤੁਹਾਨੂੰ ਕੀ ਲੱਗਦਾ ਵੀ ਕਿੱਦਾਂ ਦੀ ਸੁਵਿਧਾ ਦੇ ਰਹੇ ਆ? ਕਿ ਡ- ਤੁਸੀਂ ਸਫੀਸ਼ੀਐਂਟ ਹੈ ਜੋ ਕਰ ਰਹੇ ਆ?
ਬਿਲਕੁਲ, ਮੈਨੂੰ ਇਸ ਗੱਲ ਦੀ ਖੁਸ਼ੀ ਹੈਗੀ ਹੈ ਕਿ ਇੱਥੇ ਡੀ ਸਾਹਿਬ ਦੀ ਰਹਿਨੁਮਾਈ ਹੇਠ ਔਰ ਪੂਰਾ ਪੂਰਾ ਹੈਲਥ ਸਟਾਫ ਜਿਹੜਾ ਹੈਗਾ, ਮੈਂ ਦੱਸਣਾ ਚਾਹਾਂਗੀ ਕਿ ਹੈਲਥ ਮਹਿਕਮੇ ਨੇ ਇਸ ਮਹਾਮਾਰੀ ਦੇ ਦੌਰਾਨ ਜਿਸ ਤਰੀਕੇ ਨਾਲ ਆਪਣੀ ਕਮਿਟਮੈਂਟ ਦਿਖਾ ਕੇ ਕੰਮ ਕੀਤਾ ਹੈਗਾ, ਮੈਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈਗਾ। ਅ, ਪਿਛਲੇ ਜਿਹੜੇ ਆਪਾਂ ਸੈਪਟੈਂਬਰ ਅਕਤੂਬਰ ਮਹੀਨੇ ਦੇ ਵਿੱਚ ਪੂਰੇ ਪੰਜਾਬ 'ਚ ਜਿਹੜਾ ਪੀਕ ਦੇਖਿਆ ਸੀ, ਉਸ ਦੌਰਾਨ ਵੀ ਅ, ਆਪਾਂ ਕੋਵਿਡ ਦੇ ਮਰੀਜ਼ਾਂ ਦੀ ਦੇਖਭਾਲ ਔਰ ਉਹਨਾਂ ਦੀ ਮੈਨੇਜਮੈਂਟ ਲਈ ਪ੍ਰੋਪਰਲੀ ਐਫਰਟ ਕਰ ਸਕੇ। HOSHIARPUR ਮੈਂ ਕਵਾਂਗੀ ਚੰਗੀ ਗੱਲ ਰਹੀ ਹੈਗੀ ਹੈ ਕਿ ਇੱਥੇ ਆਪਾਂ ਬਹੁਤਾ ਨੰਬਰਸ ਨਹੀਂ ਦੇਖੇ, ਪਰ ਇਹਨਾਂ ਦੀ ਤਿਆਰੀ ਪੂਰੀ ਹੈਗੀ ਹੈ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਭਗਵਾਨ ਨਾ ਕਰੇ ਕਿ ਨੰਬਰਸ ਵਧਣ, ਪਰ ਜੇਕਰ ਸਾਨੂੰ ਹੋਰ ਪੇਸ਼ੈਂਟਸ ਨਜ਼ਰ ਆਉਣਗੇ, ਮਿਲਣ ਮਿਲਣਗੇ, ਇਹਨਾਂ ਦੀ ਤਿਆਰੀ ਪੂਰੀ। ਮੈਂ ਤੁਹਾਡੇ ਰਾਹੀਂ ਕਹਿਣਾ ਚਾਹਾਂਗੀ ਕਿ ਇਹ ਜਿਹੜੀ ਬਿਮਾਰੀ ਹਜੇ ਗਈ ਨਹੀਂ ਹੈਗੀ ਹੈ, ਔਰ ਜੇ ਆਪਾਂ ਮਾਸਕ, ਜਦ ਤੱਕ ਵੈਕਸੀਨ ਨਹੀਂ ਹੈ ਤਦ ਤੱਕ ਇਹ ਵੈਕਸੀਨ ਹੈ, ਸੋ ਮਾਸਕ ਪਾਉਣਾ ਬਹੁਤ ਜ਼ਰੂਰੀ ਹੈ। ਲੋਕੀ ਇਹਦੇ ਵਿੱਚ ਢਿੱਲ ਨਾ ਪਾਉਣ, ਕਿਉਂਕਿ ਜਿਸ ਤਰੀਕੇ ਨਾਲ ਆਪਾਂ ਸਾਰੇ ਇਕੱਠੇ ਹੋ ਕੇ, ਇਕੱਲਾ ਮਹਿਕਮਾ ਇਹਦੇ ਵਿੱਚ ਕੁਛ ਬਹੁਤ ਕੰਮ ਘੱਟ ਕਰ ਪਾਏਗਾ ਜੇਕਰ ਸਾਨੂੰ ਲੋਕਾਂ ਤੋਂ ਜਿਹੜੀ ਹੈਗੀ ਹੈ ਇਹਦੇ ਵਿੱਚ ਮਦਦ ਨਾ ਮਿਲੇ। ਸੋ ਮੇਰੀ ਗੁਜ਼ਾਰਿਸ਼ ਇਹੀ ਹੋਏਗੀ ਕਿ ਇਹਨੂੰ ਤੁਸੀਂ ਸਾਰਿਆਂ ਨੂੰ, ਇਹ ਲੋਕਾਂ ਨੂੰ ਇਹ ਜ਼ਰੂਰ ਦੱਸਿਓ ਕਿ ਇਹਦੇ ਤੇ ਹਜੇ ਵੀ ਸਾਨੂੰ ਇਹਤਿਆਤ ਬਰਤਣ ਦੀ ਉਨੀ ਹੀ ਲੋੜ ਹੈਗੀ ਹੈ, ਮਾਸਕ ਦੀ ਉਨੀ ਹੀ ਲੋੜ ਹੈਗੀ ਹੈ।
ਪੁੱਛੋ ਆਪਣੇ।
ਮੈਡਮ, ਅਕਸਰ ਜਿਹੜਾ ਹੈਗਾ ਦੇਖਿਆ ਗਿਆ ਪਿਛਲੇ ਕਾਫੀ ਸਮੇਂ ਤੋਂ ਡਾਇਲਿਸਿਸ ਦਾ ਕੋਈ ਡਾਕਟਰ ਨਹੀਂ ਆਇਆ, ਸਕੈਨ ਦਾ ਕੋਈ ਡਾਕਟਰ ਨਹੀਂ ਹੈਗਾ ਜੀ, ਉਹਦੀ ਕਾਫੀ ਜ਼ਿਆਦਾ ਪ੍ਰੋਬਲਮ ਪੇਸ਼ ਆ ਰਹੀ ਹੈ।
ਮੈਂ ਪਿਛਲੇ ਹਾਂਜੀ ਪਿਛਲੇ ਮੈਂ ਇਹ ਜ਼ਰੂਰ ਮੈਂ ਇਨਫੈਕਟ ਸਾਂਝੀ ਕਰ ਲਵਾਂ ਕਿ ਮੈਨੂੰ ਇਹ ਲੱਗਦਾ ਕਿ ਕੋਈ ਵੀ ਪਰੇਸ਼ਾਨੀ ਜਿਹੜੀ ਆਉਂਦੀ ਹੈਗੀ ਹੈ, ਉਹਦੇ ਵਿੱਚ ਹਮੇਸ਼ਾ ਕੋਈ ਨਾ ਕੋਈ ਚੰਗੀ ਗੱਲ ਜ਼ਰੂਰ ਹੁੰਦੀ ਹੈ ਜਿਹੜੀ ਸਾਨੂੰ ਇਨਸਾਨ ਵਜੋਂ ਸਿੱਖਣ ਨੂੰ ਮਿਲਦਾ ਹੈਗਾ। ਤੁਸੀਂ ਦੇਖੋ, ਹੈਲਥ ਮਹਿਕਮੇ ਦੇ ਵਿੱਚ ਮੈਨੂੰ ਲੱਗਦਾ ਹੈ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਕਦੇ ਵੀ ਮੈਨ ਪਾਵਰ ਦੀ, ਪੋਸਟਾਂ ਦੀ ਜਿਹੜੀ ਹੈਗੀ ਹੈ ਘਾਟ ਸੀਗੀ, ਪਰ ਉਹ ਪੂਰੀ ਨਹੀਂ ਸੀ ਹੋ ਰਹੀ। ਪਿਛਲੇ ਦੋ ਮਹੀਨਿਆਂ ਦੇ ਵਿੱਚ ਆਪਾਂ ਅਠਾਈ ਸੌ ਬੰਦਿਆਂ ਦੀ ਭਰਤੀ ਕੀਤੀ ਹੈਗੀ ਹੈ, ਹੁਣ ਵੀ ਭਰਤੀਆਂ ਹੋ ਰਹੀਆਂ ਨੇ। ਪਿਛਲੇ ਇੱਕ ਮਹੀਨੇ ਦੇ ਵਿੱਚ ਹੀ ਇੱਥੇ HOSHIARPUR ਦੇ ਵਿੱਚ ਹੀ ਕਿੰਨੇ ਸਤਾਰਾਂ ਡਾਕਟਰ ਨਵੇਂ ਜੁਆਇਨ ਕਰ ਚੁੱਕੇ ਹੈਗੇ ਨੇ। ਸੋ ਜਦ ਇਹ ਪਰੇਸ਼ਾਨੀ ਇੰਨੀ ਵੱਡੀ ਆਈ ਤੇ ਸਾਨੂੰ ਇਹ ਵੀ ਲੱਗਿਆ ਕਿ ਹੁਣ ਇਸ ਤਰਫ ਸਾਨੂੰ ਧਿਆਨ ਹੋਰ ਦੇਣ ਦੀ ਲੋੜ ਹੈ, ਦਿੱਤਾ ਜਾ ਰਿਹਾ ਹੈਗਾ। ਡਾਇਲਿਸਿਸ ਮੈਂ ਸੈਂਟਰ ਵੀ ਦੇਖਿਆ ਹੈ, ਇਹਨਾਂ ਦੀ ਮਸ਼ੀਨਾਂ ਹੈਗੀਆਂ ਨੇ। ਮੈਂ ਡਾਕਟਰ ਸਾਹਿਬ ਨੂੰ ਵੀ ਕਿਹਾ, ਇਨਫੈਕਟ ਮੈਂ ਡੀ ਸਾਹਿਬ ਨੂੰ ਰਿਕੁਐਸਟ ਕੀਤੀ ਹੈਗੀ ਹੈ ਕਿ ਆਪਣੇ ਰਿਵਿਊ ਦੇ ਦੌਰਾਨ ਉਹ ਵੀ ਇਸ ਗੱਲ ਨੂੰ ਦੇਖਣ। ਡਾਇਲਿਸਿਸ ਇੱਕ ਇੱਦਾਂ ਦੀ ਸਰਵਿਸ ਹੈਗੀ ਹੈ ਜਿਹੜੀ ਕਿ ਅੱਜ ਦੇ ਯੁੱਗ 'ਚ ਬਹੁਤ ਜ਼ਿਆਦਾ ਲੋਕਾਂ ਨੂੰ ਲੋੜ ਹੈ, ਔਰ ਲੋਕੀ ਹੁਣ ਪ੍ਰਾਈਵੇਟ ਸੈਂਟਰਸ 'ਤੇ ਜਾ ਕੇ ਪੈਸੇ ਦੇ ਕੇ ਡਾਇਲਿਸਿਸ ਕਰਾਉਣ, ਉਸ ਤੋਂ ਬਿਹਤਰ ਇਹ ਲੋਕਾਂ ਨੂੰ ਦੱਸਣਾ ਜ਼ਰੂਰੀ ਹੈ ਕਿ ਸਿਵਲ ਹਸਪੀਟਲ ਦੇ ਵਿੱਚ ਡਾਇਲਿਸਿਸ ਦੀ ਫੈਸਿਲਿਟੀ ਅਵੇਲੇਬਲ ਹੈ ਔਰ ਲੋਕੀ ਇਸ ਨੂੰ ਯੂਜ਼ ਕਰ ਸਕਦੇ ਹੈਗੇ ਨੇ। ਮੈਨੂੰ ਨਹੀਂ ਲੱਗਦਾ ਕਿ ਮੈਨ ਪਾਵਰ, ਡਾਕਟਰਾਂ ਦੀ ਘਾਟ ਕਰਕੇ ਹੁਣ ਸਾਨੂੰ ਕਿਸੇ ਤਰੀਕੇ ਦੀ ਦਿੱਕਤ ਆਏਗੀ, because ਹੁਣ ਮਹਿਕਮੇ ਵੱਲੋਂ ਬਹੁਤ ਜ਼ਿਆਦਾ ਡਾਕਟਰਸ ਦਿੱਤੇ ਗਏ ਨੇ, ਰਿਕਰੂਟ ਕੀਤੇ ਗਏ ਨੇ।
ਮੈਡਮ, ਜਿਹੜਾ ਸੈਂਟਰ ਬਣਿਆ ਮੈਡਮ ਇਹ
ਰੇਡੀਓਲੋਜਿਸਟ ਜੁਆਇਨ ਕਰ ਲਿਆ ਜੀ।
ਰੇਡੀਓਲੋਜਿਸਟ, ਜਿਵੇਂ ਕਹਿ ਰਹੇ ਨੇ ਐਸਐਮਓ ਸਾਹਿਬ, ਰੇਡੀਓਲੋਜਿਸਟ ਨੇ ਵੀ ਜੁਆਇਨ ਕਰ ਲਿਆ ਹੋਇਆ ਹੈਗਾ। ਸੋ ਮੈਨੂੰ ਲੱਗਦਾ ਬਹੁਤ ਪਰੇਸ਼ਾਨੀ ਸਟਾਫ ਔਰ ਡਾਕਟਰਸ ਪੱਖੋਂ ਤਾਂ ਹੁਣ ਠੀਕ ਹੋ ਜਾਣੀ ਹੈਗੀ ਹੈ।
ਮੈਮ, ਜਿਹੜਾ ਸੈਂਟਰ ਬਣਿਆ ਵੈਕਸੀਨ ਦਾ, ਮੈਂ ਕਦੋਂ ਤੱਕ ਤੁਹਾਨੂੰ ਲੱਗਦਾ ਵੀ ਸਪਲਾਈ ਜਿਹੜੀ ਹੈ ਮੂਵਮੈਂਟ ਸ਼ੁਰੂ ਹੋ ਜਾਏਗੀ ਇਹਦੀ?
ਦੇਖੋ ਜੀ, ਵੈਕਸੀਨ ਰਿਲੇਟਡ ਸਾਰੀਆਂ ਹਿਦਾਇਤਾਂ ਸਿੱਧੀ ਭਾਰਤ ਸਰਕਾਰ ਤੋਂ ਹੀ ਆ ਰਹੀਆਂ ਨੇ। ਹਾਲ ਦੀ ਘੜੀ ਸਾਨੂੰ ਇਹ ਦੱਸਿਆ ਨਹੀਂ ਗਿਆ ਹੈ ਕਦੋਂ ਤੱਕ, ਪਰ ਇਹ ਜ਼ਰੂਰ ਕਿਹਾ ਗਿਆ ਹੈ ਕਿ ਤੁਸੀਂ ਆਪਣੀ ਪੂਰੀ ਤਿਆਰੀ ਰੱਖ ਲੈਣੀ ਹੈਗੀ, ਤਿਆਰੀ ਕਰਕੇ ਰਹਿਣਾ ਹੈ। ਆਪਾਂ ਤਿਆਰ ਹੈਗੇ ਨੇ, ਜਿਸ ਦਿਨ ਵੀ ਵੈਕਸੀਨ ਆਈ ਆਪਾਂ ਯੂਜ਼ ਕਰ ਸਕਦੇ ਹੈਗੇ।
ਚਲੋ ਠੀਕ ਹੈ, thank you so much.
Thank you.